ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਪਾਰ ਬ੍ਰਹਮ ਫਰਮਾਇਆ, ਮਿਹ ਉਠਾ ਸਹਿਜ ਸੁਭਾਏ, ਅਨ ਧਨ ਬਹੁਤ ਉਪਜਿਆ, ਪ੍ਰਿਥਮੀ ਰਜੀ ਤ੍ਰਿਪਤ ਅਕਾਏ। ਸਦਾ ਸਦਾ ਗੁਣ ਉਚਰੈ, ਦੁਖ ਦਾਲਦ ਗਿਆ ਬਿਲਾਏ, ਪੂਰਬ ਲਿਖਿਆ ਪਾਇਆ, ਤਿਸੈ ਮਿਲਿਆ ਤਿਸੈ ਰਜਾਏ। ਪਰਮੇਸ਼ਰ ਜੀ ਵਾਲਿਆ, ਨਾਨਕ ਤਿਸੈ ਧਿਆਏ। ਮਹੱਲਾ ਪੰਜਵਾਂ। ਜੀਵਨ ਪਦ ਨਿਰਬਾਣ ਇੱਕੋ ਸਿਮਰਿਐ, ਦੂਜੀ ਨਾਹੀ ਜਾਏ, ਕਿਨ ਬਿਧ ਧੀਰੀਐ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਤਨ ਧਨ ਹੋਸੀ ਛਾਰ ਜਾਣੈ ਕੋਏ ਜਨ, ਰੰਗ ਰੂਪ ਰਸ ਬਾਦਕ ਕਰੈ ਪ੍ਰਾਣੀਆਂ, ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਆਂ। ਰੰਗ ਰਤੇ ਨਿਰਮਾਣ ਸੱਚਾ ਗਾਵਹੀ, ਨਾਨਕ ਸ਼ਰਨ ਦਵਾਰ ਜੇ ਤੁਧ ਪਾਵਹੀ। ਪੌੜੀ। ਜੰਮਣ ਮਰਨ ਨ ਤਿਨ ਕੋ, ਜੋ ਹਰ ਲੜ ਹਰ ਲੜ ਲਾਗੇ, ਜੀਵਤ ਸੇ ਪਰਵਾਣ ਹੋਏ ਹਰ ਕੀਰਤਨ ਜਾਗੇ। ਸਾਧ ਸੰਗ ਜਿਨ ਪਾਇਆ ਸਹੀ ਵਡ ਭਾਗੇ, ਨਾਇ ਵਿਸਰੈ ਤ੍ਰਿਗ ਜੀਵਨ ਟੂਟੇ ਕਚ ਧਾਗੇ। ਨਾਨਕ ਧੂੜ ਪੁਨੀਤ ਸਾਧ ਲਖ ਕੋਟ ਪਿਰਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ ਜਿਹਾ ਤੂੰ ਕਰਾਏ ਹੈ, ਤੇਹਾ ਉਹ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਗਉੜੀ ਕੀ ਵਾਰ ਦਾ ਲੜੀਵਾਰ ਦਾ ਸੋਲਾਂ ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਇੱਕੀ ਤਿੰਨ ਸੌ ਬਾਈ ਅੰਗ ਤੇ ਸੁਸ਼ੋਭਿਤ ਹੈ। ਸ਼ਲੋਕ ਮਹੱਲਾ ਪੰਜਵਾਂ। ਪਾਰ ਬ੍ਰਹਮ ਫਰਮਾਇਆ, ਮਿਹ ਉਠਾ ਸਹਿਜ ਸੁਭਾਇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਾਰ ਬ੍ਰਹਮ ਫਰਮਾਇਆ, ਸਤਿਗੁਰੂ ਕਹਿਣਾ ਕਰਦੇ ਨੇ, ਕਹਿੰਦੇ ਭਾਈ ਪਾਰ ਬ੍ਰਹਮ ਫਰਮਾਇਆ, ਜਦੋਂ ਪਾਰ ਬ੍ਰਹਮ ਪਰਮਾਤਮਾ ਨੇ ਹੁਕਮ ਕਰ ਦਿੱਤਾ, ਮੀਂਹ ਉਠਾ ਸਹਿਜ ਸੁਭਾਇ। ਹੁਣ ਕਵਾਂਗੇ ਇੱਥੇ ਮੀਂਹ ਦੀ ਗੱਲ ਕੀਤੀ ਹੈ, ਨਹੀਂ, ਮੀਂਹ ਉਠਾ ਸਹਿਜ ਸੁਭਾਇ, ਐਸੇ ਮਨ ਗੁਰਮੁਖ ਦੇ ਮਨ ਦੇ ਵਿੱਚ, ਉਸਦੇ ਮਨ ਰੂਪੀ ਇਹ ਪੰਜ ਭੂਤਕ ਸਰੀਰ ਦੀ ਧਰਤੀ ਦੇ ਵਿੱਚ ਕਹਿੰਦੇ ਭਾਈ ਮੀਂਹ ਉਠਾ ਸਹਿਜ ਸੁਭਾਇ, ਸਹਿਜ ਸੁਭਾਅ ਜਾਗ ਜਾਂਦਾ ਹੈ, ਸਹਿਜ ਸੁਭਾਏ ਹੀ ਨਿਰੰਕਾਰ ਦਾ ਨਾਮ ਦੀ ਵਰਖਾ ਹੋਣ ਲੱਗ ਜਾਂਦੀ ਹੈ, ਭਾਵ ਨਿਰੰਕਾਰ ਨੂੰ ਜਪਣ ਲੱਗ ਜਾਂਦਾ ਹੈ।
ਪਰ ਕੇਤੇ ਪਾਰ ਬ੍ਰਹਮ ਫਰਮਾਇਆ, ਜਿਸ ਤੇ ਮੇਰਾ ਪ੍ਰਮਾਤਮਾ ਨਿਰੰਕਾਰ ਬਖਸ਼ਿਸ਼ ਰਹਿਮਤ ਕਰ ਸਕਦਾ ਹੈ। ਕਿਉਂਕਿ ਮੇਰੇ ਵਰਗੇ ਤੇ ਜੇ ਰਹਿਮਤ ਨਹੀਂ ਕੀਤੀ ਤੇ ਦਸ ਦਸ ਦਿਨ ਵਿਚਾਰ ਵੀ ਨਹੀਂ ਕਰਾਉਣਾ ਦਿੰਦਾ। ਜੇ ਰਹਿਮਤ ਕਰਦਾ ਏ ਤੇ ਇੰਨਾ ਮਨ ਟਿਕਾ ਜਾਂਦਾ, ਚਾਰ ਚਾਰ ਘੰਟੇ ਵੀ ਹਿੱਲਣ ਨੂੰ ਜੀ ਨਹੀਂ ਕਰਦਾ। ਕਹਿੰਦੇ ਜੇ ਤੇ ਬਖਸ਼ਿਸ਼ ਰਹਿਮਤ ਕਰਦਾ ਏ। ਅੰਨ ਧਨ ਬਹੁਤ ਉਪਜਿਆ, ਪ੍ਰਿਥਮੀ ਰਜੀ ਤ੍ਰਿਪਤ ਅਘਾਇ। ਅੰਨ ਧਨ ਬਹੁਤ ਉਪਜਿਆ। ਹੁਣ ਕਹਾਂਗੇ ਮਨ ਦੇ ਧਰਤੀ ਤੇ, ਧਰਤੀ ਤੇ ਤਾਂ ਅੰਨ ਉੱਗ ਸਕਦਾ, ਮਨ ਰੂਪੀ ਧਰਤੀ ਤੇ ਕਿਵੇਂ? ਸਤਿਗੁਰੂ ਨੇ ਕਿਹਾ ਅੰਨ ਧਨ, ਅੰਨ ਦੇ ਨਾਲ ਢਿੱਡ ਭਰਦਾ ਹੈ। ਸਤਿਗੁਰੂ ਕਹਿੰਦੇ ਨੇ ਉਹ ਇਹ ਜਿਹਾ ਅੰਨ ਉਪਦਾ ਉਪਜਦਾ ਹੈ ਐਸਾ ਗੁਰਮੁਖ ਜਿਹਦੇ ਤੇ ਬਖਸ਼ਿਸ਼ ਰਹਿਮਤ ਹੋ ਜਾਏ, ਉਸੇ ਸੁਭਾਏ ਦੇ ਮਨ ਵਿੱਚ ਵਰਖਾ ਨਾਮ ਦੀ ਹੋਣ ਲੱਗ ਜਾਂਦੀ ਹੈ। ਕਹਿੰਦੇ ਇਹ ਜਿਹਾ ਧਨ ਉਪਜਦਾ ਜਿਹਦੇ ਨਾਲ ਲੱਖਾਂ ਕਰੋੜਾਂ ਲੋਕਾਂ ਦੇ, ਇੱਕ ਜੇ ਲੱਖਾਂ ਕਰੋੜਾਂ ਲੋਕ ਲੋਕ ਉਸ ਦਾ ਬਚਨ ਸੁਣ ਲੈਣ, ਉਹਨਾਂ ਦਾ ਮਨ ਤ੍ਰਿਪਤ ਹੋ ਜਾਏਗਾ। ਅੰਨ ਦੇ ਨਾਲ ਢਿੱਡ ਤ੍ਰਿਪਤ ਹੁੰਦਾ ਹੈ। ਤੇ ਕਹਿੰਦੇ ਐਸੇ ਗੁਰਮੁਖ ਦੇ ਸੰਗਤ ਦੇ ਵਿੱਚ ਰਹਿ ਕੇ ਜਿਹੜਾ ਉਹਦੇ ਮਨ ਰੂਪੀ ਅੰਨ ਪੈਦਾ ਹੁੰਦਾ ਹੈ, ਉਹਦੇ ਨਾਲ ਕਹਿੰਦੇ ਮਨ ਦੀ ਤ੍ਰਿਪਤੀ ਹੋ ਜਾਂਦੀ ਹੈ। ਧਨ, ਹੁਣ ਧਨ ਕਿਹੜਾ ਹੈ? ਸਤਿਗੁਰੂ ਕਹਿਣਾ ਕਰਦੇ ਨੇ ਇਹ ਜੋ ਧਨ ਦਿਖ ਰਿਹਾ, ਜਿਨ ਕੈ ਪੱਲੇ ਧਨ ਵਸੈ ਤਿਨ ਕੈ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਜੇ ਗਿਆਨ ਹੈ, ਕਹਿੰਦੇ ਉਹ ਗਿਆਨ ਰੂਪੀ ਧਨ ਦੀ ਗੱਲ ਹੈ। ਅੰਨ ਦਿਖਣ ਵਾਲਾ ਅੰਨ ਦੀ ਗੱਲ ਨਹੀਂ ਕੀਤੀ ਇੱਥੇ, ਮਨ ਦੇ ਮਾਨਸਿਕ ਤਲ ਦੀ ਗੱਲ ਕੀਤੀ ਹੈ। ਕਹਿੰਦੇ ਐਸੇ ਗੁਰਮੁਖ ਦੀ ਜੇ ਕੋਈ ਸੰਗਤ ਆ ਜਾਏਗਾ ਨਾ, ਉਹਦਾ ਮਨ ਵੀ ਸਹਿਜ ਤ੍ਰਿਪਤ ਹੋ ਜਾਏਗਾ। ਬਹੁਤ ਉਪਜਿਆ, ਐਸਾ ਗਿਆਨ ਉਹਦੇ ਮਨ ਵਿੱਚ ਪ੍ਰਗਟ ਹੋ ਜਾਂਦਾ ਹੈ। ਪ੍ਰਿਥਮੀ ਰਜੀ, ਕਹਿੰਦੇ ਉਹਦਾ ਆਪ ਦਾ ਪਹਿਲਾਂ ਮਨ ਤ੍ਰਿਪਤ ਹੁੰਦਾ, ਕਿਉਂਕਿ ਜਿਹੜਾ ਆਪ ਸ਼ਾਂਤ ਹੋਏਗਾ ਦੂਜੇ ਨੂੰ ਤਾਂ ਹੀ ਕਰੇਗਾ। ਆਪ ਜੇ ਮੇਰੇ ਵਰਗਾ ਵਹਿਮਾਂ 'ਚ ਹੋਏ ਤਾਂ ਦੂਜੇ ਨੂੰ ਕੀ ਸੁਧਾਰ ਲਏਗਾ। ਸਤਿਗੁਰੂ ਇਹੀ ਕਹਿੰਦੇ ਨੇ ਪ੍ਰਿਥਮੀ ਰਜੀ ਪਹਿਲਾਂ ਆਪਦੀ ਮਨ ਦੀ ਤਸੱਲੀ ਹੁੰਦੀ ਹੈ। ਤ੍ਰਿਪਤ ਅਕਾਇ, ਪਹਿਲੇ ਮਨ ਪ੍ਰਬੁੱਧ ਹੈ ਆਪਣਾ, ਪਾਛੈ ਅਵਰ ਦੀ ਜਾਵੈ। ਪਹਿਲਾਂ ਉਹਦਾ ਮਨ ਆਪਦਾ ਪ੍ਰਬੁੱਧਿਆ ਜਾਂਦਾ ਹੈ, ਫਿਰ ਦੂਜੇ ਨੂੰ ਸਮਝਾਣਾ ਕਰਦਾ ਹੈ। ਤ੍ਰਿਪਤ ਅਗਾਇ, ਮਨ ਤ੍ਰਿਪਤ ਹੋ ਜਾਂਦਾ ਹੈ। ਸਦਾ ਸਦਾ ਗੁਣ ਉਚਰੈ, ਦੁਖ ਦਾਲਦ ਗਿਆ ਬਿਲਾਏ। ਕਿਉਂਕਿ ਉਹ ਸਦਾ ਹਮੇਸ਼ਾ ਹਮੇਸ਼ਾ ਨਿਰੰਕਾਰ ਦੇ ਗੁਣ ਉਚਰਨੇ ਕਰਦਾ, ਗੁਣ ਜਪਣੇ ਕਰਦਾ। ਦੁੱਖ ਦਾਲਦ ਗਿਆ ਬਿਲਾਏ, ਉਹਦੇ ਦੁੱਖ ਦਲਿੱਦਰ ਸਭ ਕੁਛ ਨਾਸ਼ ਹੋ ਜਾਂਦਾ ਹੈ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੈ ਰਜਾਏ। ਕਹਿੰਦੇ ਕੀ ਕਰ ਸਕਦੇ ਆ, ਕੀਤੇ ਹੋਏ ਕਰਮਾਂ ਤੇ ਡਿਪੈਂਡ ਹੈ, ਕਰਮਾਂ ਉੱਪਰ ਨਹੀਂ ਪੜਾ, ਕਰਮਾਂ ਤੇ ਡਿਪੈਂਡ ਹੈ। ਪੂਰਬ ਲਿਖਿਆ ਪਾਇਆ, ਕਹਿੰਦੇ ਕਰਮਾਂ ਦਾ ਲਿਖਿਆ ਹੋਇਆ ਮਿਲਦਾ ਹੈ, ਮਿਲਿਆ ਤਿਸੈ ਰਜਾਏ, ਪਰ ਉਹਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਵਿੱਚ ਮਿਲਦਾ ਹੈ। ਪਰਮੇਸ਼ਰ ਜੀ ਵਾਲਿਆ, ਨਾਨਕ ਤਿਸੈ ਧਿਆਏ। ਪਰਮੇਸ਼ਰ ਜੀ ਵਾਲਿਆ, ਕਹਿੰਦੇ ਜਿਹੜੇ ਪਰਮੇਸ਼ਰ ਨੇ ਤੈਨੂੰ ਜਿੰਦਾ ਕੀਤਾ ਨਾ, ਤੇ ਕਹਿੰਦੇ ਭਾਈ ਉਹਨੂੰ ਤਿਸੈ ਨਾਨਕ ਤਿਸੈ ਧਿਆਏ, ਨਾਨਕ ਉਸ ਨਿਰੰਕਾਰ ਨੂੰ ਧਿਆਨ ਕਰਦਾ ਹੈ। ਕਿਸ ਤਰ੍ਹਾਂ ਧਿਆਂਦਾ ਹੈ? ਮਹੱਲਾ ਪੰਜਵਾਂ। ਜੀਵਨ ਪਦ ਨਿਰਬਾਣ ਇੱਕੋ ਸਿਮਰੀਐ। ਇੱਥੇ ਏਕੋ ਨਹੀਂ ਹੈ ਕਿਉਂਕਿ ਅਸੀਂ ਏਕੋ ਪੜ੍ਹ ਜਾਂਦੇ ਹਾਂ, ਕਿਉਂਕਿ ਇੱਥੇ ਸਿਹਾਰੀ ਲੱਗੀ ਹੈ ਇੱਕੋ। ਕਹਿੰਦੇ ਜੀਵਨ ਪਦ ਨਿਰਬਾਣ, ਜਿਹੜਾ ਜੀਵਨ ਰੂਪੀ ਪਦਵੀ ਹੈ ਨਿਰਬਾਣ, ਉਸ ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਨਿਰਬਾਣ ਭਾਵ ਕਿਸੇ ਆਸ ਮਨਸ਼ਾ, ਇਹ ਕਿਸੇ ਅਧੀਨਤਾ ਦੇ ਵੱਸ ਹੋ ਕੇ ਨਹੀਂ, ਬਿਨਾਂ ਕਿਸੇ ਅਧੀਨਤਾ ਤੋਂ ਨਿਰੰਕਾਰ ਦਾ ਜਦੋਂ ਨਾਮ ਜਪੇਗਾ, ਇੱਕੋ ਸਿਮਰੇ ਉਸ ਇੱਕੇ ਨੂੰ ਜਪਣਾ ਕਰ। ਦੂਜੀ ਨਾਹੀ ਜਾਏ ਕਿਨ ਬਿਧ ਧੀਰੀਐ। ਕਹਿੰਦੇ ਦੂਜੀ ਨਾਹੀ ਜਾਏ, ਕਹਿੰਦੇ ਹੋਰ ਕਿਸੇ ਥਾਂ ਤੇ ਜਾਇਆ ਮਨ ਤ੍ਰਿਪਤ ਨਹੀਂ ਹੋ ਸਕਦਾ। ਕਿਨ ਬਿਧ ਧੀਰੀਐ, ਮਨ ਕਿਵੇਂ ਧੀਰਜ ਦੇ ਵਿੱਚ ਆਏਗਾ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਕਹਿੰਦੇ ਮੈਂ ਸਾਰਾ ਸੰਸਾਰ ਦੇਖਿਆ, ਡਿਠਾ ਸਭ ਸੰਸਾਰ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਨਾਨਕ ਦੁਖੀਆ ਸਭ ਸੰਸਾਰ ਸੋ ਸੁਖੀਆ ਜਿਸ ਨਾਮ ਆਧਾਰ। ਸਾਰਾ ਸੰਸਾਰ ਦੇਖ ਲਿਆ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸਾਰਾ ਸੰਸਾਰ ਟੋਲ ਲਿਆ, ਕਹਿੰਦੇ ਸੁੱਖ ਤੋਂ ਬਿਨਾਂ ਨਾਮ ਨਹੀਂ ਹੈ, ਨਾਮ ਤੋਂ ਬਿਨਾਂ ਸੁੱਖ ਨਹੀਂ ਹੈ, ਸੋਰੀ, ਨਾਮ ਤੋਂ ਬਿਨਾਂ ਕਿਧਰੇ ਵੀ ਟਿਕਾਊ ਹੈ ਨਹੀਂ। ਤਨ ਤਨ ਹੋਸੀ ਛਾਰ ਜਾਣੈ ਕੋਏ ਜਨ। ਇਹ ਤਨ ਪੰਜ ਭੂਤਕ ਸਰੀਰ, ਧਨ ਮਾਇਆ ਦਿਖਦੀ ਜਿਹੜੀ, ਸਾਰਾ ਕੁਝ ਛਾਰ ਹੋ ਜਾਏਗਾ, ਖਤਮ ਵਿਨਾਸ਼ਮਾਨ ਹੈ। ਜਾਣੈ ਕੋਏ ਜਨ, ਪਰ ਇਹ ਪਤਾ ਸਭ ਨੂੰ ਹੈ, ਪਰ ਵਿਰਲਾ ਹੀ ਕੋਈ ਮੰਨਣਾ ਕਰਦਾ, ਅਸੱਟ ਕੋਈ ਵਿਰਲਾ ਕਰਦਾ ਹੈ। ਜਦੋਂ ਮਸਾਣਾ 'ਚ ਕੋਈ ਜਾਂਦਾ ਨਾ ਸੰਸਕਾਰ ਵਾਲੇ, ਉਦੋਂ ਅਸੀਂ ਮੰਨ ਜਾਂਦੇ ਹਾਂ, ਉਦੋਂ ਦਸ ਮਿੰਟ ਜਦ ਤੱਕ ਮਸਾਣਾ 'ਚ ਖੜੇ ਹਾਂ ਬਈ ਇੱਥੇ ਆਉਣਾ ਇੱਕ ਦਿਨ ਅਸੀਂ, ਪਰ ਜਦੋਂ ਮਸਾਣਾ 'ਚੋਂ ਬਾਹਰ ਆ ਜਾਂਦੇ ਉਵੇਂ ਦੇ ਉਵੇਂ ਫਿਰ ਭੁੱਲ ਜਾਂਦੇ ਹਾਂ। ਸਤਿਗੁਰੂ ਵੀ ਇਹੀ ਕਹਿੰਦੇ ਨੇ, ਕਹਿੰਦੇ ਭਾਈ ਤਨ ਤੇ ਧਨ ਛਾਰ ਹੋਣ ਵਾਲਾ, ਖਤਮ ਹੋਣ ਵਾਲਾ, ਪਰ ਜਾਣਦਾ ਕੋਈ ਵਿਰਲਾ ਹੀ ਹੈ। ਹਰੇਕ ਨੂੰ, ਹਰੇਕ ਦੇ ਮਨ 'ਚ ਨਹੀਂ ਇਹ ਉਤਰਦੀ ਗੱਲ, ਵਸਦੀ ਨਹੀਂ ਹੈ। ਰੰਗ ਰੂਪ ਰਸ ਬਾਦ ਕੇ ਕਰੈ ਪ੍ਰਾਣੀਆਂ। ਕਹਿੰਦੇ ਰੂਪ ਰੰਗ ਨਿਖਾਰਨ ਨੂੰ ਕੀ ਕਰ ਰਹੇ ਆ? ਕੋਈ ਮੇਰੇ ਵਰਗੇ ਦੀ ਦਾੜ੍ਹੀ 'ਚ ਚਿੱਟਾ ਬੱਗਾ ਆ ਜਾਏ, ਬਾਲ ਆ ਜਾਏ, ਤੇ ਉਹਨੂੰ ਵੀ ਨਿਖਾਰਨ ਤੇ ਰਹਿੰਦਾ ਵੀ ਲੁਕ ਜਾਏਗੀ। ਸਤਿਗੁਰੂ ਕਹਿੰਦਾ ਨਹੀਂ, ਇਹ ਕੁਦਰਤ ਹੈ। ਰੰਗ ਰੂਪ ਰਸ ਬਾਦ ਕੇ ਕਰੈ ਪ੍ਰਾਣੀ। ਕਹਿੰਦੇ ਫਿਰ ਭਾਈ ਤੂੰ ਕਰ ਕੀ ਰਿਹਾ? ਇਹ ਰੰਗ ਰੂਪ ਧਨ ਜੋਬਨ ਮਾਇਆ ਸੰਪਤੀ ਸਭ ਚੁੱਲਦੇ ਹੈ, ਪਰ ਸਤਿਗੁਰੂ ਕਹਿੰਦੇ ਨਾਂਗੇ ਆਵਣਾ ਜਾ, ਨਾਂਗੇ ਰਹਿ ਜਾਣਾ, ਕੋਈ ਨਾ ਰਹਿ ਰਾਜਾ ਰਾਣਾ।
ਇੱਕ ਫੁੱਟੀ ਕੋੜੀ ਛੱਡ ਕਹਿੰਦੇ ਇੱਕ ਸੂਈ ਤੱਕ ਨਹੀਂ ਲੈ ਕੇ ਜਾਏਗਾ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਉਦਾਸੀਆਂ ਵੀ ਤਾਂ ਇਸੇ ਲਈ ਕੀਤੀਆਂ ਸੀ ਨਾ। ਅੱਜ ਧੰਨ ਗੁਰੂ ਨਾਨਕ ਨੂੰ ਹੀ ਅਸੀਂ ਧੰਦਾ ਬਣਾ ਛੱਡਿਆ। ਸਤਿਗੁਰੂ ਬਖਸ਼ਿਸ਼ ਕਰਨ। ਕਹਿੰਦੇ ਭਾਈ ਕੀ ਕਰ ਰਹੇ ਆ, ਉਲਟੇ ਕੰਮ ਕਰ ਰਹੇ ਆ। ਜਿਸ ਬੁਲਾਏ ਆਪ ਤਿਸ ਕਲ ਨਹੀਂ ਜਾਣੀਆ। ਕਹਿੰਦੇ ਭਾਈ ਜਿਸ ਨੂੰ ਨਿਰੰਕਾਰ ਆਪ ਹੀ ਭੁਲੱਕੜਪੁਣੇ ਚ ਪਾ ਦੇਵੇ, ਉਹ ਕਲਯੁਗ ਚ ਗੱਲ ਸਮਝ ਹੀ ਨਹੀਂ ਸਕਦਾ ਕਿਸੇ ਦੀ ਵੀ। ਜਿਹਨੇ ਮੱਤ ਸਮੱਤਿਆ ਹੀ ਨਹੀਂ, ਜਿਹਨੂੰ ਭੈੜੀ ਮੱਤ ਹੈ, ਉਹ ਗੁਰੂ ਦੀ ਗੱਲ ਨਹੀਂ ਮੰਨ ਸਕਦਾ, ਸਮਝ ਨਹੀਂ ਸਕਦਾ। ਰੰਗ ਰਤੇ ਨਿਰਬਾਣ ਸੱਚਾ ਗਾਵਹੀ। ਰੰਗ ਰਤੇ ਨਿਰਬਾਣ ਸੱਚਾ ਗਾਵਹੀ। ਕਹਿੰਦੇ ਜਿਹੜਾ ਉਹਦੇ ਰੰਗ ਦੇ ਵਿੱਚ ਰੰਗਿਆ ਗਿਆ, ਸਿਰਫ ਉਹੀ ਵਡਿਆਈ ਕਰ ਸਕਦਾ ਹੈ। ਅੱਜ ਬਖਸ਼ਿਸ਼ ਹੋਈ ਹੈ ਤਾਂ ਹੀ ਵਿਚਾਰ ਕਰ ਸਕਦੇ ਹਾਂ, ਬਖਸ਼ਿਸ਼ ਨਾ ਹੁੰਦੀ ਗੁਦੜਿਆਂ 'ਚ ਸੁੱਤੇ ਹੁੰਦੇ। ਸਤਿਗੁਰੂ ਇਹੀ ਕਿਹਾ ਕਰਦੇ ਨੇ, ਕਹਿੰਦੇ ਰੰਗ ਰਤੇ ਨਿਰਬਾਣ, ਉਹਦੇ ਰੰਗ ਦੇ ਵਿੱਚ ਰਤਿਆ ਹੋਇਆ ਨਿਰਬਾਣ ਪ੍ਰਮਾਤਮਾ ਦਾ ਗੁਣ ਗਾ, ਸੱਚਾ ਗਾਵੇ, ਸੱਚੇ ਨੂੰ ਗਾ। ਨਾਨਕ ਸ਼ਰਨ ਜਵਾ ਦਵਾਰ ਜੇ ਤੁਧ ਭਾਵਹੀ। ਨਾਨਕ ਸ਼ਰਨ ਦਵਾਰ, ਹੇ ਨਾਨਕ, ਮੈਂ ਗੁਰੂ ਨਾਨਕ ਅਰਜਨ ਦੇਵ ਜੀ ਕਹਿੰਦੇ ਨੇ, ਨਾਨਕ ਮੇਰੇ ਸਤਿਗੁਰੂ ਤੇਰੇ ਦੁਆਰੇ ਤਾਂ ਆਇਆ, ਜੇ ਤੁਧ ਭਾਵਈ ਮੇਰੇ ਤੇ ਵੀ ਬਖਸ਼ਿਸ਼ ਕਰ ਜੇ ਤੈਨੂੰ ਚੰਗਾ ਲੱਗੇ, ਮੈਂ ਵੀ ਬਖਸ਼ਿਸ਼ ਮੰਗਦਾ। ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਜਿਨ ਜਪਿਓ ਅਰਜੁਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ ਆਇਆ, ਉਹ ਭੱਟਾਂ ਨੇ ਕਹਿਣਾ ਕੀਤਾ। ਪਰ ਇੱਥੇ ਗੁਰੂ ਨਾਨਕ ਨੇ ਉਹ ਗੁਰੂ ਨਾਨਕ ਦੀ ਗੱਦੀ ਦਾ ਹੰਕਾਰ ਨਹੀਂ ਕੀਤਾ ਸਤਿਗੁਰੂ ਨੇ, ਫਿਰ ਵੀ ਕਿਹਾ, ਕਿਉਂਕਿ ਗੁਰੂ ਨਾਨਕ ਦੇ ਰੂਪ ਸਨ ਗੁਰੂ ਅਰਜਨ ਦੇਵ ਮਹਾਰਾਜ, ਫਿਰ ਵੀ ਕਿਹਾ ਨਾਨਕ ਸ਼ਰਨ ਦਵਾਰ ਜੇ ਤੁਧ ਭਾਵੇ ਮੇਰੇ ਸਤਿਗੁਰੂ, ਨਾਨਕ ਤੇਰੇ ਦੁਆਰੇ ਤੇ ਆਇਆ, ਤੇਰੀ ਸ਼ਰਨ ਆਇਆ, ਪਰ ਜੇ ਤੈਨੂੰ ਚੰਗਾ ਲੱਗੇ ਰਹਿਮਤ ਕਰ ਦੇ। ਝੋਲੀ ਆਪ ਫੈਲਾ ਕੇ ਸਾਨੂੰ ਦਾਤ ਮੰਗਣੀ ਸਿਖਾਉਂਦੇ ਨੇ। ਹਜੇ ਅਸੀਂ ਕਹਿੰਦੇ ਨੇ ਸਤਿਗੁਰੂ ਬੋਲਦਾ ਨਹੀਂ, ਸਤਿਗੁਰੂ ਦੀ ਗੱਲ ਸੁਣਨ ਲਈ ਸਾਡੇ ਕੋਲ ਉਹ ਕੰਨ ਨਹੀਂ ਜਿਹੜੇ ਗੁਰੂ ਗੱਲ ਕਹਿ ਰਿਹਾ। ਗੁਰੂ ਦੀ ਗੱਲ ਸੁਣਨ ਲਈ ਸਾਡੇ ਕੋਲ ਕੰਨ ਨਹੀਂ, ਸਤਿਗੁਰੂ ਦਾ ਦੋਸ਼ ਨਹੀਂ ਹੈ, ਦੋਸ਼ ਸਾਡਾ। ਦੱਦਾ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਹੋਰ ਜਣਾ। ਕਹਿੰਦੇ ਭਾਈ ਜੋ ਕਰੇਗਾ ਭਰੇਗਾ ਤਾਂ ਉਹੀ ਹੋ, ਚਾਹੇ ਚੰਗੇ ਕਰਮ ਕਰ ਲੈ ਚਾਹੇ ਮੰਦੇ ਕਰ। ਸਤਿਗੁਰੂ ਇਹੀ ਬਖਸ਼ਿਸ਼ ਕਰ ਰਹੇ ਨੇ। ਪੌੜੀ ਜੰਮਣ ਮਰਨ ਨਾ ਤਿੰਨ ਕਾ ਜੋ ਹਰ ਲੜ ਲਾਗੇ। ਕਹਿੰਦੇ ਜੰਮਣ ਮਰਨ ਤੋਂ ਹੀ ਪਰੇ ਹੋ ਜਾਂਦੇ ਨੇ ਜਿਹੜੇ ਸਤਿਗੁਰੂ ਦੇ ਗਿਆਨ ਵਿੱਚ ਜੁੜ ਜਾਂਦੇ ਨੇ। ਭਾਵ ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇ ਸਲੰਮੈ। ਜੰਮਣ ਮਰਨ ਦੇ ਗੇੜ ਵਿੱਚ ਨਹੀਂ, ਭਾਵ ਚੁਰਾਸੀ ਦੇ ਗੇੜ ਵਿੱਚ ਨਹੀਂ ਆਉਂਦੇ, ਮੁਕਤ ਹੋ ਜਾਂਦੇ। ਅਸੀਂ ਕਹਿੰਦੇ ਅਗਲੀ ਜੂਨ ਚੰਗੀ ਨਹੀਂ, ਸਤਿਗੁਰੂ ਕਹਿੰਦੇ ਨਹੀਂ ਭਾਈ, ਆਪਣਾ ਹੱਥੀ ਆਪਣਾ ਆਪ ਹੀ ਕਾ ਇਸ ਵਾਰੀ ਹੈ।
ਇਹਦਾ ਮਤਲਬ ਅਗਲੀ ਜੂਨ ਤਾਂ ਚੰਗੀ ਮੰਗ ਰਹੇ ਆ, ਕੋਈ ਚੰਗਾ ਕੰਮ ਹੀ ਨਹੀਂ ਕੀਤਾ ਸੀ। ਸਤਿਗੁਰੂ ਕਹਿੰਦੇ ਨੇ, ਮੇਰੇ ਸਤਿਗੁਰੂ ਜੇ ਤੂੰ ਰਹਿਮਤ ਕਰੇ ਤਾਂ ਚੰਗਾ ਕੰਮ ਹੋ ਸਕਦਾ ਹੈ, ਮੇਰੀਆਂ ਕੀਤਿਆਂ ਨਹੀਂ, ਮੇਰਾ ਕੀਤਾ ਕਛੂ ਨਾ ਹੋਏ, ਜੇ ਹਰ ਪ੍ਰਭ ਕਰ ਹੈ ਸੋਏ। ਜੇ ਤੂੰ ਕਰੇ ਤਾਂ ਹੀ ਕਰ ਸਕਦਾ, ਨਹੀਂ ਤਾਂ ਨਹੀਂ। ਤੇ ਜਿਹੜੇ ਤੇਰੇ ਲੜ ਲੱਗ ਜਾਂਦਾ ਉਹਦਾ ਜੰਮਣ ਮਰਨ ਦਾ ਦੁੱਖ ਰੋਗ ਕੱਟਿਆ ਜਾਂਦਾ ਹੈ। ਜੀਵਤ ਸੇ ਪਰਵਾਣ ਹੋਏ, ਜੀਵਤ ਸੇ ਪਰਵਾਣ ਹੋਏ ਹਰ ਕੀਰਤਨ ਜਾਗੇ। ਉਹ ਕਹਿੰਦੇ ਜਿਉਂਦੇ ਹੀ ਪ੍ਰਵਾਨ ਹੋ ਜਾਂਦੇ ਨੇ। ਅਸਲ 'ਚ ਜਿਉਂਦੇ ਹੀ ਉਹ ਨੇ ਜਿਹੜੇ ਪ੍ਰਵਾਨ ਹੈ, ਭਾਵ ਗੁਰੂ ਦਾ ਗਿਆਨ ਮੰਨਦੇ ਨੇ, ਹਿਰਦੇ 'ਚ ਵਸਾਉਂਦੇ ਨੇ। ਹਰ ਕੀਰਤਨ ਜਾਗੇ, ਜਿਹੜੇ ਹਰੀ ਕੀਰਤਨ ਕੀਰਤੀ ਦੇ ਵਿੱਚ ਹਰੀ ਦੇ ਨਿਰੰਕਾਰ ਦੇ ਗਿਆਨ ਵਿੱਚ ਜਾਗਦੇ ਨੇ। ਕਲਯੁਗ ਮੈਂ ਕੀਰਤਨ ਪ੍ਰਧਾਨ, ਕੀਰਤਨ ਕਹਿੰਦੇ ਨੇ ਕੀਰਤੀ ਕਰਨੀ, ਵਡਿਆਈ ਕਰਨ ਨੂੰ, ਉਹ ਪ੍ਰਧਾਨ ਹੈ। ਸਾਧ ਸੰਗ ਜਿਨ ਪਾਇਆ ਸੇਈ ਵਡ ਭਾਗੇ। ਜਿਨ੍ਹਾਂ ਨੇ ਸਤ ਸੰਗਤ ਆ ਕੇ ਨਿਰੰਕਾਰ ਦਾ ਗਿਆਨ ਪਾਇਆ, ਕਹਿੰਦੇ ਉਹ ਵਡਭਾਗੇ ਨੇ, ਕਿਉਂਕਿ ਸਾ ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਹਿੰਦੇ ਵਡਭਾਗੇ ਨੇ ਜਿਹੜੇ ਗੁਰੂ ਦੀ ਸੰਗਤ ਵਿੱਚ ਆਉਂਦੇ ਨੇ। ਨਾਏ ਵਿਸਰੈ ਥਿਗ ਜੀਵਨ ਟੂਟੇ ਕਚ ਧਾਗੇ। ਨਾਏ ਵਿਸਰੈ ਥਿਗ ਜੀਵਨ, ਨਾਮ ਦੇ ਨੂੰ ਭੁਲਾ ਕੇ ਵਿਸਰ ਕੇ ਇਸ ਤਰ੍ਹਾਂ ਸਮਝੋ ਤ੍ਰਿਗਾਰ ਹੈ ਉਹਨਾਂ ਦਾ ਜੀਣਾ, ਤੇ ਟੂਟੇ ਕੱਚ ਧਾਗੇ, ਜਿਵੇਂ ਕੱਚਾ ਧਾਗਾ ਟੁੱਟ ਜਾਂਦਾ ਹੈ, ਉਹ ਆਪਣੀ ਜ਼ਿੰਦਗੀ ਐਵੇਂ ਖਤਮ ਕਰ ਜਾਂਦੇ ਨੇ। ਨਾਨਕ ਧੂੜ ਪੁਨੀਤ ਸਾਧ ਲੱਖ ਲੋਕ ਓਟ ਪੇਰਾਗੇ। ਨਾਨਕ ਧੂੜ ਪੁਨੀਤ ਸਾਧ, ਐਸੇ ਪਵਿੱਤਰ ਸਾਧਾਂ ਦੀ, ਭਗਤਾਂ ਦੀ, ਗੁਰਸਿੱਖਾਂ ਦੀ ਦਾਸ ਨਾਨਕ ਵੀ ਧੂੜ ਮੰਗਦਾ ਹੈ, ਲੱਖ ਕੋਟ ਪਿਰਾਗੇ। ਕਹਿੰਦੇ ਉਹਨਾਂ ਦੇ ਅੱਗੇ ਨਮਸਕਾਰ ਡੰਡੋਤ ਕਰਦਾ ਹੈ। ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਕਹਿੰਦੇ ਐਸੇ ਗੁਰਸਿੱਖ ਦੀ ਨਾਨਕ ਦਾਸ ਵੀ ਧੂੜ ਮੰਗਦਾ, ਜਿਹੜਾ ਆਪ ਵੀ ਜਪਦਾ ਹੈ ਤੇ ਹੋਰਨਾਂ ਨੂੰ ਵੀ ਜਪਾਉਂਦਾ ਹੈ। ਅਸੀਂ ਹੋਰਨਾਂ ਨੂੰ ਤਾਂ ਨਹੀਂ ਜਪਾ ਸਕਦੇ, ਘੱਟੋ ਘੱਟ ਆਪ ਦਾ ਬੰਦਗੀ ਸਿਮਰਨ ਕਰ ਸਕਦੇ ਹਾਂ, ਆਪ ਸਤਿਗੁਰੂ ਦਾ ਬਚਨ ਕਮਾ ਸਕਦੇ ਹਾਂ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸ੍ਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ, ਗੁਰੂ ਅਰਜਨ ਦੇ ਘਰ ਦੀ, ਗੁਰੂ ਨਾਨਕ ਸਾਹਿਬ ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ। ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ। ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।